ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਸਾਰੇ? ਲਓ ਜੀ, ਆਪਾਂ ਹੋ ਗਏ ਅੱਜ ਫੇਰ ਲਾਈਵ। ਕਰੀਏ ਦੋਸਤਾਂ ਮਿੱਤਰਾਂ ਨਾਲ ਗੱਲਾਂ ਬਾਤਾਂ। ਤੁਸੀਂ ਵੀ ਆਪਣੇ ਆਪਣੇ ਕਮੈਂਟ ਲਿਖਿਓ ਤੇ ਜ਼ਿੰਦਗੀ ਦੀ ਜਿਹੜੀ ਸਾਂਝ ਹੈ ਨਾ, ਉਹ ਸਾਂਝ ਵਧਾਓ। ਗੱਲਾਂ ਬਾਤਾਂ ਕਰਕੇ ਆਪਣੇ ਤਜਰਬੇ ਦੱਸੋ, ਆਪਣੇ ਜ਼ਿੰਦਗੀ ਜਿਉਣ ਦੇ ਢੰਗ ਦੱਸੋ, ਆਪਣੇ ਕੰਮ ਧੰਦੇ ਦੱਸੋ, ਕੀ ਕਰ ਰਹੇ ਹੋ ਅੱਜ ਕੱਲ੍ਹ, ਕਿਵੇਂ ਚੱਲ ਰਹੀ ਹੈ ਜ਼ਿੰਦਗੀ ਤੁਹਾਡੀ ਸਭ ਦੀ। ਬਸ ਇਹੀ ਅਰਦਾਸ ਕਰਾਂਗੇ ਕਿ ਪਰਮਾਤਮਾ ਸਭ ਤੇ ਕਿਰਪਾ ਬਣਾਈ ਰੱਖੇ। ਸੋ ਲਾਈਵ ਵਿੱਚ ਸਾਡੇ ਸਾਥੀ ਸਾਡੇ ਨਾਲ ਜੁੜਦੇ ਨੇ, ਫਿਰ ਅੱਗੇ ਗੱਲਾਂ ਬਾਤਾਂ ਕਰਦੇ ਹਾਂ। ਆ ਜਾਓ ਵੀ ਸਾਥੀਓ, ਆ ਜਾਓ, ਜਲਦੀ ਜਲਦੀ ਆ ਜਾਓ। ਦੇਖਦੇ ਹਾਂ ਸਾਡੇ ਸਾਥੀ ਸਾਡੇ ਨਾਲ ਕਿੰਨੇ ਕੁ ਜੁੜ ਰਹੇ ਨੇ। ਆ ਜਾਓ ਵੀ ਆ ਜਾਓ ਦੋਸਤੋ ਮਿੱਤਰੋ, ਕਰੀਏ ਗੱਲਾਂ ਬਾਤਾਂ ਤੁਹਾਡੇ ਨਾਲ। ਲਾਈਵ ਕਮੈਂਟ ਤੁਹਾਡੇ ਨਾਲ ਸਾਂਝੇ ਕਰਾਂਗੇ। ਲਾਈਵ ਤੁਹਾਡੇ ਕਮੈਂਟ ਅਸੀਂ ਜਵਾਬ ਦਿਆਂਗੇ, ਤੁਹਾਡਾ ਨਾਮ ਬੋਲਿਆ ਜਾਏਗਾ। ਤੇ ਦੋਸਤ ਕਿੱਥੋਂ ਕਿੱਥੋਂ ਜੁੜਦੇ ਨੇ, ਇਹ ਵੀ ਫਿਰ ਸਾਨੂੰ ਪਤਾ ਲੱਗਦਾ ਸਾਡੇ ਚੈਨਲ ਤੇ। ਹਾਂਜੀ, ਰਾਮ ਰਾਮ ਜੀ, ਨਮਸਕਾਰ ਜੀ। ਸਾਥੀ ਆ ਗਏ ਸਾਡੇ ਨਾਲ ਲਾਈਵ 'ਚ, ਸਾਡੇ ਨਾਲ ਜੁੜ ਰਹੇ ਨੇ ਜੀ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਉਡੀਕ ਕਰ ਰਹੇ ਹਾਂ ਸਾਰੇ ਸਾਥੀਆਂ ਦੇ ਕਿ ਸਾਡੇ ਸਾਥੀ ਵੱਧ ਤੋਂ ਵੱਧ ਸਾਡੇ ਲਾਈਵ ਵਿੱਚ ਸਾਡੇ ਨਾਲ ਬਾਤਾਂ ਕਰੀਏ, ਦੁੱਖ ਸੁੱਖ ਸਾਂਝੇ ਕਰੀਏ। ਤੁਹਾਡਾ ਜ਼ਿੰਦਗੀ ਦਾ ਤਜਰਬਾ ਕਿਹੋ ਜਿਹਾ ਹੈ, ਕਿਵੇਂ ਚੱਲ ਰਹੀ ਹੈ ਜ਼ਿੰਦਗੀ, ਆਪਣੇ ਕਮੈਂਟ ਬਾਕਸ ਰਾਹੀਂ ਜ਼ਰੂਰ, ਆਪਣੇ ਕਮੈਂਟ ਰਾਹੀਂ ਸਾਨੂੰ ਜ਼ਰੂਰ ਲਿਖੋ ਜੀ। ਤੇ ਇਹ ਵੀ ਲਿਖੋ ਕਿ ਤੁਸੀਂ ਸਾਡੇ ਨਾਲ ਕਿੱਥੋਂ ਕਿੱਥੋਂ ਜੁੜੇ ਹੋ, ਤਾਂ ਕਿ ਸਾਨੂੰ ਪਤਾ ਲੱਗੇ ਸਾਡੇ ਸਾਥੀ ਕਿੱਥੋਂ ਕਿੱਥੋਂ ਸਾਡੇ ਨਾਲ ਜੁੜ ਰਹੇ ਨੇ।
ਮੈਂ ravinder abhunwala Fazilka ਤੋਂ। ਸਵਾਗਤ ਹੈ ਜੀ ਤੁਹਾਡਾ ਆਪ ਸਭ ਦਾ ਸਾਡੇ ਲਾਈਵ ਦੇ ਵਿੱਚ। ਜਲਦੀ ਜਲਦੀ ਕਮੈਂਟ ਲਿਖ ਦਿਓ, ਕਮੈਂਟ ਕਰਿਓ, ਨਾਲ ਲਾਈਕ ਕਰਿਓ ਜੀ, ਜਲਦੀ ਤੋਂ ਜਲਦੀ। ਹਾਂਜੀ, ਸਪੋਰਟ ਕਰਿਆ ਕਰੋ ਜਿਹੜੇ ਨਵੇਂ ਯੂਟਿਊਬਰ ਨੇ ਜਾਂ ਚੈਨਲ ਚਲਾ ਰਹੇ ਨੇ ਆਪਣਾ YouTube ਤੇ। ਦੋਸਤੋ, ਸਪੋਰਟ ਕਰਿਆ ਕਰੋ ਸਾਰਿਆਂ ਦੀ। ਕੁਛ ਨਹੀਂ ਲੱਗਦਾ ਆਪਣਾ ਜੇ ਆਪਾਂ ਵਾਚ ਕਰ ਰਹੇ ਹਾਂ, ਇੱਕ ਲਾਈਕ ਕਮੈਂਟ ਕਰ ਰਹੇ ਹਾਂ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਹਾਡੇ ਦੋਸਤਾਂ ਮਿੱਤਰਾਂ ਕਰਕੇ ਹੀ ਸਾਡੇ ਚੈਨਲ ਦੀ ਸਾਡੀ ਵੈਲਿਊ ਹੈ। ਅਸੀਂ ਵੀ YouTube ਤੇ ਤੁਹਾਡੇ ਕਰਕੇ ਹੀ ਹਾਂ। ਅਗਰ ਤੁਹਾਡਾ ਸਾਥ ਵਧੀਆ ਮਿਲ ਰਿਹਾ ਨਾ, ਤਾਂ ਅਸੀਂ ਆਪਣੇ YouTube channel ਤੇ ਤੁਹਾਡੇ ਨਾਲ ਇਸੇ ਤਰ੍ਹਾਂ ਲਾਈਵ ਹੁੰਦੇ ਰਹਾਂਗੇ, ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ। ਪੰਜ ਮੈਂਬਰ ਸਾਡੇ ਲਾਈਵ ਦੇ ਵਿੱਚ ਸਾਡੇ ਨਾਲ ਜੁੜ ਚੁੱਕੇ ਨੇ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਉੱਪਰ ਬਟਨ ਦਬਾ ਕੇ। ਹਾਂਜੀ, 10 ਦੀ ਗਿਣਤੀ ਹੋ ਗਈ ਜੀ ਸਾਡੇ ਲਾਈਵ ਦੇ ਵਿੱਚ। ਸਾਡੇ ਸਾਥੀ 10, ਸਾਡੇ ਸਾਥੀ ਸਾਡੇ ਨਾਲ ਜੁੜ ਚੁੱਕੇ ਨੇ। ਤਹਿ ਦਿਲੋਂ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, thank you ਜੀ ਆਪ ਸਭ ਦਾ ਸਾਡੇ ਨਾਲ ਸਾਡੇ ਲਾਈਵ ਜੁੜਨ ਵਾਸਤੇ ਸੀ। ਚਲੋ ਜੀ, ਹੁਣ ਆਪਾਂ ਗੱਲ ਕਰਦੇ ਹਾਂ। ਜਿਵੇਂ ਮੈਂ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਲਿਖਿਆ, ਕਹਿੰਦੇ ਕਿ ਇੱਥੇ ਕੌਣ ਆਪਣਾ ਤੇ ਕੌਣ ਪਰਾਇਆ। ਜ਼ਿੰਦਗੀ ਬੜੀ ਮਹੱਤਵਪੂਰਨ ਹੈ। ਜ਼ਿੰਦਗੀ ਦੇ ਵਿੱਚ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ। ਬਚਪਨ ਤੋਂ ਲੈ ਕੇ ਜਵਾਨੀ, ਬੁਢਾਪੇ ਤੱਕ ਜ਼ਿੰਦਗੀ ਦੇ ਹਰ ਰੰਗ ਮਿਲਦੇ ਨੇ ਸਾਨੂੰ। ਅਸੀਂ ਹਰ ਉਮਰ ਦੇ ਵਿੱਚ ਹਰ ਤਰ੍ਹਾਂ ਦਾ ਰੰਗ ਦੇਖਦੇ ਹਾਂ ਜ਼ਿੰਦਗੀ ਦਾ, ਬਚਪਨ ਦਾ, ਜਵਾਨੀ ਦਾ, ਬੁਢਾਪੇ ਦਾ ਤੇ ਮੌਤ ਦੀ ਟਾਈਮ ਲਾਸਟ ਤੱਕ। ਜਿਸ ਵੀ ਉਮਰ 'ਚ ਹੁੰਦੇ ਹਾਂ, ਅਸੀਂ ਹਰ ਤਰ੍ਹਾਂ ਦਾ ਸਮਾਂ ਹੰਢਾਉਂਦੇ ਹਾਂ। ਹਰ ਤਰ੍ਹਾਂ ਦੇ ਲੋਕਾਂ ਨਾਲ ਸਾਡਾ ਵਾਹ ਪੈਂਦਾ ਜ਼ਿੰਦਗੀ ਦੇ ਵਿੱਚ, ਹੈ ਨਾ। ਸਾਨੂੰ ਪੈਰ ਪੈਰ ਤੇ ਪਤਾ ਲੱਗਦਾ ਕਿ ਸਾਡਾ ਇੱਥੇ ਕੌਣ ਆਪਣਾ ਤੇ ਕੌਣ ਪਰਾਇਆ। ਕਹਿਣ ਨੂੰ ਤਾਂ ਸਾਰੀ ਦੁਨੀਆ ਹੀ ਕਹਿ ਦਿੰਦੀ ਹੈ, ਕੋਈ ਨਾ, ਫਿਕਰ ਨਾ ਕਰ, ਤੇਰੇ ਨਾਲ ਖੜ੍ਹੇ ਹਾਂ, ਹੈ ਨਾ। ਪਰ ਜਿਹੜੇ ਨਾਲ ਖੜ੍ਹਦੇ ਨੇ ਨਾ, ਉਦੋਂ ਹੀ ਪਤਾ ਲੱਗਦਾ ਵੀ ਕਿਹੜਾ ਨਾਲ ਖੜ੍ਹਦਾ। ਔਖੇ ਵੇਲੇ ਤੇ, ਸੌਖੇ ਵੇਲੇ ਤੇ ਕੌਣ ਸਾਡੇ ਨਾਲ ਖੜ੍ਹਦਾ। ਖੁਸ਼ੀ ਦੇ ਵਿੱਚ ਤਾਂ ਸਾਡੇ ਨਾਲ ਬਹੁਤ ਸਾਰੇ ਜੁੜ ਜਾਂਦੇ ਨੇ। ਖੁਸ਼ੀਆਂ ਦੇ ਵਿੱਚ ਸਾਡੇ ਨਾਲ ਹੱਸਣ ਨਾਲ ਤਾਂ ਹੱਸਣ ਵਾਲੇ ਬਹੁਤ ਹੋ ਜਾਣਗੇ, ਪਰ ਜਦੋਂ ਦੁੱਖ ਮੁਸੀਬਤ ਦਾ ਟਾਈਮ ਹੁੰਦਾ ਨਾ, ਰੋਂਦਿਆਂ ਦੇ ਨਾਲ ਬਹੁਤ ਘੱਟ ਖੜ੍ਹਦੇ ਆ, ਬਹੁਤ ਘੱਟ ਲੋਕ ਖੜ੍ਹਦੇ ਹਨ। ਤੇ ਜਿਹੜੇ ਖੜ੍ਹਦੇ ਆ, ਉਹ ਵਾਕਈ ਸੱਚੇ ਯਾਰ, ਸੱਚੇ ਦੋਸਤ, ਸੱਚੇ ਰਿਸ਼ਤੇ ਉਹੀ ਹੁੰਦੇ ਨੇ ਜਿਹੜੇ ਸਾਡੇ ਨਾਲ ਜ਼ਿੰਦਗੀ ਦੇ ਵਿੱਚ ਸਾਡੇ ਨਾਲ ਖੜ੍ਹਦੇ ਨੇ।
ਸੋ ਗੱਲ ਹੁੰਦੀ ਹੈ ਸੱਚ ਦੀ। ਸੱਚ 'ਤੇ ਖੜ੍ਹਨਾ ਜ਼ਰੂਰੀ ਹੈ। ਸੱਚ ਨਾਲ ਚੱਲੋ ਹਮੇਸ਼ਾ, ਆਪਣਿਆਂ ਦਾ ਸਾਥ ਦਿਓ, ਆਪਣਿਆਂ ਦਾ ਸਾਥ ਦਿਓ। ਔਖੇ ਸਮੇਂ ਦੇ ਵਿੱਚ ਜ਼ਰੂਰ ਸਾਥ ਦਿਓ, ਜਿੰਨਾ ਸਾਥ ਦੇ ਸਕਦੇ ਹੋ ਜ਼ਰੂਰ ਸਾਥ ਦਿਓ ਔਖੇ ਸਮੇਂ ਦੇ ਵਿੱਚ। ਇਹ ਸਭ ਤੋਂ ਵੱਡੀ ਗੱਲ ਹੈ ਕਿ ਕਿਸੇ ਨੂੰ ਮੁਸੀਬਤ ਦੇ ਵਿੱਚੋਂ ਬਾਹਰ ਕੱਢਣ ਵੇਲੇ ਅਗਰ ਤੁਸੀਂ ਉਹਦਾ ਹੌਸਲਾ ਬਣ ਕੇ ਉਹਦੇ ਨਾਲ ਤੁਰਦੇ ਹੋ ਨਾ, ਤਾਂ ਤੁਸੀਂ ਇੱਕ ਨਵੀਂ ਜ਼ਿੰਦਗੀ ਦੇ ਦਿੰਦੇ ਹੋ ਉਹਦੇ ਵਾਸਤੇ। ਚਾਹੇ ਹੋਰ ਅਸੀਂ ਕੁਛ ਨਹੀਂ ਦੇ ਸਕੇ, ਇੱਕ ਸਮਾਂ ਬਹੁਤ ਕੀਮਤੀ ਹੁੰਦਾ। ਅਗਰ ਦੋ ਪਲ ਆਪਾਂ ਕਿਸੇ ਆਪਣੇ ਲਈ, ਦੋ ਪਲ ਆਪਾਂ ਕਿਸੇ ਆਪਣੇ ਲਈ ਦੇ ਸਕਦੇ ਹਾਂ ਨਾ, ਕਿਸੇ ਨੂੰ ਹੌਸਲਾ ਦੇ ਸਕਦੇ ਹਾਂ, ਹੈ ਨਾ, ਹੋਰ ਕੁਛ ਨਹੀਂ ਦੇ ਸਕਦੇ, ਹੌਸਲਾ ਦੇਣ ਲੱਗਿਆ ਸਾਡਾ ਕੁਛ ਨਹੀਂ ਲੱਗਦਾ, ਸਾਡਾ ਕੁਝ ਨਹੀਂ ਕੱਸਦਾ, ਹੈ ਨਾ। ਤਾਂ ਫਿਰ ਸਾਡੇ ਹੌਸਲੇ ਨਾਲ ਉਹਦਾ ਹੌਸਲਾ ਵੱਧਦਾ ਨਾ, ਤਾਂ ਹੋ ਸਕਦਾ ਉਹ ਜ਼ਿੰਦਗੀ ਜਿਉਣ ਲਈ ਇੱਕ ਚੰਗੇ ਰਸਤੇ 'ਤੇ ਚੱਲ ਪਏ, ਇੱਕ ਉਹਨੂੰ ਸਹਾਰਾ ਮਿਲ ਜੇ, ਇੱਕ ਉਹਨੂੰ ਹੌਸਲਾ ਮਿਲ ਜੇ ਜ਼ਿੰਦਗੀ ਜਿਉਣ ਦਾ। ਸੋ ਦੋਸਤੋ, ਜ਼ਿੰਦਗੀ ਦੀ ਕਦਰ ਕਰੋ, ਆਪਣਿਆਂ ਦੀ ਕਦਰ ਕਰੋ, ਆਪਣੇ ਸੱਚੇ ਰਿਸ਼ਤਿਆਂ ਦੀ ਕਦਰ ਕਰੋ। ਇਹੀ ਸਾਡਾ ਸਭ ਤੋਂ ਵੱਡਾ ਜ਼ਿੰਦਗੀ ਦਾ ਮਕਸਦ ਹੁੰਦਾ ਹੈ। ਸੱਚ ਬੋਲਣਾ, ਚੰਗਾ ਬੋਲਣਾ, ਇੱਕ ਸੱਚ ਬੋਲਣਾ ਹੁੰਦਾ, ਇੱਕ ਮਿੱਠਾ ਬੋਲਣਾ ਹੁੰਦਾ, ਇਹ ਦੋ ਗੱਲਾਂ ਨੇ। ਜ਼ਿਆਦਾ ਮਿੱਠਾ ਬੋਲਣ ਵਾਲੇ ਲੋਕਾਂ ਤੋਂ ਵੀ ਬਚੋ। ਹੱਦ ਤੋਂ ਜ਼ਿਆਦਾ ਮਿੱਠਾ ਬੋਲਦੇ ਆ ਨਾ, ਉਹਨਾਂ ਤੋਂ ਵੀ ਬਚੋ। ਚਾਹੇ ਕੋਈ ਬੰਦਾ ਜ਼ਬਾਨ ਦਾ ਕੌੜਾ, ਹੋ ਸਕਦਾ ਉਹ ਸੱਚ ਦੀ ਗੱਲ ਕਰ ਰਿਹਾ ਹੋਵੇ, ਤਾਂ ਹੀ ਗੱਲ ਕੌੜੀ ਲੱਗਦੀ ਹੈ। ਤੇ ਇਸੇ ਕਰਕੇ ਜ਼ਰੂਰੀ ਨਹੀਂ ਹੈ ਜਿਹੜਾ ਕੋਈ ਜ਼ਿਆਦਾ ਹੱਦ ਤੋਂ ਮਿੱਠਾ ਬੋਲਦਾ, ਸਾਡਾ ਉਹ ਆਪਣਾ ਹੈ, ਹੈ ਨਾ, ਜਾਂ ਸਾਨੂੰ ਉਹ ਜ਼ਿਆਦਾ ਪਿਆਰ ਕਰਦਾ ਜਿਹੜਾ ਜ਼ਿਆਦਾ ਮਿੱਠਾ ਬੋਲਦਾ, ਜਾਂ ਸਾਡਾ ਉਹ ਜ਼ਿਆਦਾ ਸੱਜਣ ਦੋਸਤ ਕਰੀਬੀ ਕੋਈ ਵੀ ਹੈ ਉਹ ਸਾਡੇ ਨਾਲ, ਹੈ ਨਾ। ਇਹ ਗੱਲਾਂ ਨਹੀਂ ਹੁੰਦੀਆਂ। ਗੱਲ ਹੁੰਦੀ ਹੈ ਸੱਚ 'ਤੇ ਖੜ੍ਹਨ ਵਾਲੇ ਦੀ। ਤੇ ਬਾਕੀ ਕਿਸੇ ਦੇ ਮਨ ਨੂੰ ਤਾਂ ਕੋਈ ਪੜ੍ਹ ਨਹੀਂ ਸਕਦਾ, ਕਿਸੇ ਦੇ ਦਿਲ ਨੂੰ ਕੋਈ ਪੜ੍ਹ ਨਹੀਂ ਸਕਦਾ, ਕਿਸੇ ਦੇ ਅੰਦਰ ਕੀ ਹੈ। ਹਾਂ, ਇੱਕ ਜ਼ਿੰਦਗੀ ਦੇ ਤਜਰਬੇ ਮੁਤਾਬਕ ਇੱਕ ਜੱਜਮੈਂਟ ਹੁੰਦੀ ਹੈ। ਇੰਨਾ ਕੁ ਤਜਰਬਾ ਜ਼ਿੰਦਗੀ ਦਾ ਇਨਸਾਨ ਨੂੰ ਤਜਰਬਾ ਦੱਸ ਦਿੰਦਾ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਕੌਣ ਤੁਹਾਡੇ ਨਾਲ ਖੜ੍ਹਾ ਹੈ, ਕੌਣ ਤੁਹਾਡਾ ਆਪਣਾ ਉਹਦੇ ਵਿੱਚ ਤੇ ਕੌਣ ਪਰਾਇਆ, ਕੌਣ ਤੁਹਾਨੂੰ ਪੌੜੀ ਚੜ੍ਹਾਉਣ ਲੱਗਿਆਂ ਆਸਰਾ ਦੇਣ ਵਾਲਾ, ਹੈ ਨਾ, ਤੇ ਕੌਣ ਪੌੜੀ ਚੜ੍ਹੇ ਹੋਏ ਦੀ ਫੜ ਕੇ ਲੱਤ ਖਿੱਚਣ ਵਾਲਾ। ਇਹ ਹਾਲਾਤ ਜ਼ਰੂਰ ਬੰਦੇ ਨੂੰ ਤਜਰਬੇ ਮੁਤਾਬਕ ਦੱਸ ਦਿੰਦੇ ਆ ਵੀ ਤੁਸੀਂ ਕਿਹੋ ਜਿਹੇ ਹਾਲਾਤਾਂ ਵਿੱਚ ਹੋ, ਤੁਹਾਡੇ ਸਾਥੀ, ਤੁਹਾਡੇ ਸਹਿਯੋਗੀ ਕਿਹੋ ਜਿਹੇ ਨੇ, ਹੈ ਨਾ। ਇਹ ਗੱਲਾਂ ਸਾਰੀਆਂ ਜ਼ਿੰਦਗੀ ਇੱਕ ਤਜਰਬਾ ਹੀ ਦੱਸਦੀ ਹੈ। ਸਾਰੀ ਜ਼ਿੰਦਗੀ ਬੰਦਾ ਤਜਰਬੇ ਸਿੱਖਦਾ ਰਹਿੰਦਾ, ਸਾਰੀ ਜ਼ਿੰਦਗੀ ਬੰਦਾ ਜਿਉਣ ਦਾ ਢੰਗ ਸਿੱਖਦਾ ਰਹਿੰਦਾ, ਹੈ ਨਾ। ਬੰਦੇ ਨੂੰ ਜਿਉਣ ਦਾ ਚੱਜ ਆਉਣਾ ਚਾਹੀਦਾ। ਮੈਂ ਤਾਂ ਇਹ ਗੱਲ ਕਹਿੰਦਾ, ਬੰਦੇ ਨੂੰ ਜਿਉਣ ਦਾ ਚੱਜ ਆਉਣਾ ਚਾਹੀਦਾ। ਉਹਦੇ 'ਚ ਕਈ ਗੱਲਾਂ ਹੁੰਦੀਆਂ ਨੇ।
ਕਿਸੇ ਨਾਲ ਛਲ ਕਪਟ ਨਾ ਕਰੋ, ਧੋਖਾ ਨਾ ਕਰੋ, ਹੈ ਨਾ। ਜੇ ਤੁਸੀਂ ਕਿਸੇ ਦਾ ਫਾਇਦਾ ਨਹੀਂ ਕਰ ਸਕਦੇ ਨਾ, ਨੁਕਸਾਨ ਨਾ ਕਰੋ। ਇਹ ਜ਼ਿੰਦਗੀ ਦੇ ਚੰਗੇ ਅਸੂਲ ਹੁੰਦੇ ਨੇ। ਜੇ ਤੁਸੀਂ ਚੰਗੇ ਅਸੂਲਾਂ 'ਤੇ ਚੱਲਣ ਦੀ ਗੱਲ ਕਰੋਗੇ ਤਾਂ ਮੇਰੇ ਖਿਆਲ ਮੁਤਾਬਕ ਵੀ ਚੰਗੇ ਰਾਹ 'ਤੇ ਚੱਲਣਾ, ਚੰਗੇ ਅਸੂਲਾਂ 'ਤੇ ਚੱਲਣਾ ਹੈ ਤਾਂ ਔਖਾ, ਕਠਿਨ, ਪਰ ਲੰਬੇ ਸਮੇਂ ਵਾਸਤੇ ਤੁਹਾਡੇ ਜ਼ਿੰਦਗੀ ਨੂੰ ਸੌਖਾ ਕਰ ਦਿੰਦਾ। ਅਤੇ ਬਾਕੀ ਆਪਣੇ ਪਰਾਏ ਦੀ ਪਛਾਣ ਜਿਹੜੀ ਹੁੰਦੀ ਹੈ ਨਾ, ਉਹ ਕਹਿੰਦੇ ਔਖੇ ਸਮੇਂ 'ਚ ਹੀ ਹੁਣ ਪਤਾ ਲੱਗਦਾ। ਖੁਸ਼ੀਆਂ ਦੇ ਵਿੱਚ ਦੁਨੀਆ ਨਾਲ ਤੁਰ ਪੈਂਦੀ ਹੈ, ਬਹੁਤ ਖੁਸ਼ ਹੁੰਦੇ ਆ। ਸੋ ਅਗਰ ਜ਼ਿੰਦਗੀ 'ਚ ਤੁਹਾਡੀ ਛੋਟੀ ਜਿਹੀ ਮਦਦ ਕਿਸੇ ਦੀ ਕਰਦਿਆਂ ਕਿਸੇ ਦਾ ਫਾਇਦਾ ਹੁੰਦਾ ਨਾ, ਜ਼ਰੂਰ ਕਰਿਆ ਕਰੋ। ਤੁਹਾਡੇ ਥੋੜ੍ਹੇ ਜਿਹੇ ਕੀਤੇ ਆਸਰੇ ਨਾਲ ਕਿਸੇ ਦੀ ਜ਼ਿੰਦਗੀ ਸਵਰ ਜਾਵੇ, ਕਿਸੇ ਦਾ ਜ਼ਿੰਦਗੀ ਦਾ ਮਕਸਦ ਮਿਲ ਜਾਵੇ, ਚੰਗੀ ਗੱਲ ਹੈ। ਬਾਕੀ ਰਹੀ ਗੱਲ ਹੁੰਦੀ ਹੈ ਪੁੰਨ ਦਾਨ ਦੀ, ਹੈ ਨਾ, ਕਹਿੰਦੇ ਦਾਨ ਕਰਿਆ ਕਰੋ। ਅਗਰ ਲੋੜਵੰਦ ਤੁਹਾਨੂੰ ਹੈ ਨਾ ਕੋਈ ਦਿਸਦਾ, ਜ਼ਰੂਰ ਮਦਦ ਕਰੋ ਜਿੰਨੀ ਕਰ ਸਕਦੇ ਹੋ। ਲੋੜਵੰਦ ਤੁਹਾਨੂੰ ਕੋਈ ਮਿਲ ਜੇ ਨਾ, ਜ਼ਰੂਰ ਮਦਦ ਕਰਿਆ ਕਰੋ, ਕਰਨੀ ਵੀ ਚਾਹੀਦੀ ਹੈ ਨਾ। ਹਾਲਾਤ ਵੇਖ ਕੇ ਜ਼ਰੂਰ ਕਰਿਆ ਕਰੋ ਮਦਦ। ਸ਼ਾਇਦ ਤੁਹਾਡਾ ਕੀਤਾ ਕੋਈ ਮਦਦ ਵਾਲਾ ਚੰਗਾ ਕੰਮ ਹੀ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਰ ਤੁਹਾਡੀ ਜ਼ਿੰਦਗੀ ਨੂੰ ਸੁਖਾਲਾ ਬਣਾ ਦੇਵੇ, ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾ ਦੇਵੇ। ਤੁਸੀਂ ਕੁਛ ਪਰਮਾਤਮਾ ਤੋਂ ਮੰਗਦੇ ਜੇ, ਸ਼ਾਇਦ ਉਹ ਬਿਨਾਂ ਮੰਗਿਆ ਹੀ ਤੁਹਾਨੂੰ ਮਿਲ ਜਾਵੇ। ਆਪਾਂ ਮੰਗਦੇ ਹਾਂ ਪਰਮਾਤਮਾ ਦੇ ਦਰ 'ਤੇ ਜਾ ਕੇ, ਅਲੱਗ-ਅਲੱਗ ਇੱਛਾਵਾਂ ਹੁੰਦੀਆਂ ਨੇ, ਹੈ ਨਾ, ਲੋੜਾਂ ਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ, ਪਰਮਾਤਮਾ ਆਹ ਦੇ ਦੇ, ਪਰਮਾਤਮਾ ਉਹ ਦੇ ਦੇ। ਉਹ ਚੀਜ਼ਾਂ ਪਰਮਾਤਮਾ ਜਾਣੀ ਜਾਣ ਹੈ। ਸਾਡੇ ਇੱਕ ਮਨ ਦਾ ਵਹਿਮ ਹੁੰਦਾ ਕਿ ਅਸੀਂ ਉੱਥੇ ਜਾ ਕੇ ਮੰਗਾਂਗੇ ਤਾਂ ਸਾਨੂੰ ਮਿਲੇਗਾ। ਹਾਂ, ਇਹ ਗੱਲ ਸੱਚ ਵੀ ਹੈ, ਇੱਕ ਮਨ ਨੂੰ ਟਿਕਾਉਣਾ ਇੱਕ ਜਗ੍ਹਾ 'ਤੇ ਇਹ ਜ਼ਰੂਰੀ ਹੈ। ਪਰਮਾਤਮਾ ਨੂੰ ਯਾਦ ਕਰਨ ਵਾਸਤੇ ਨਾ ਮਨ ਨੂੰ ਟਿਕਾਉਣਾ ਜ਼ਰੂਰੀ ਹੈ, ਤਾਂ ਹੀ ਅਰਦਾਸ ਕਬੂਲ ਹੁੰਦੀ, ਤਾਂ ਹੀ ਦੁਆਵਾਂ ਕਬੂਲ ਹੁੰਦੀਆਂ ਨੇ ਅਤੇ ਹੁੰਦੀਆਂ ਜ਼ਰੂਰ ਨੇ। ਸੱਚੇ ਮਨ ਨਾਲ ਅਰਦਾਸਾਂ ਕੀਤੀਆਂ ਗਈਆਂ, ਫਰਿਆਦਾਂ ਕੀਤੀਆਂ ਗਈਆਂ, ਪਰਮਾਤਮਾ ਝੋਲੀ ਭਰਦਾ, ਪਰਮਾਤਮਾ ਸਭ ਕੁਝ ਦਿੰਦਾ। ਕਈ ਵਾਰੀ ਅਸੀਂ ਜਲਦੀ 'ਚ ਹੁੰਦੇ ਹਾਂ, ਬੜਾ ਕਾਹਲਾਪਣ ਸਾਡੇ 'ਚ ਹੁੰਦਾ ਕਿ ਪਰਮਾਤਮਾ ਨੇ ਸਾਨੂੰ ਆਹ ਨਹੀਂ ਦਿੱਤਾ, ਪਰਮਾਤਮਾ ਨੇ ਸਾਨੂੰ ਉਹ ਨਹੀਂ ਦਿੱਤਾ। ਕਈ ਵਾਰੀ ਉਹ ਸਮਾਂ ਨਹੀਂ ਹੁੰਦਾ।
ਜਿਹੜਾ ਉਹ ਖੁਦ ਈਸ਼ਵਰ ਪਰਮਾਤਮਾ ਰੱਬ ਹੈ ਨਾ, ਚਾਹੇ ਲੇਟ ਹੁੰਦੀ ਨਾ ਕੋਈ ਚੀਜ਼ ਸਾਨੂੰ ਮਿਲਦੀ ਹੈ, ਕਈ ਵਾਰੀ ਉਹ ਕਿਸੇ ਚੰਗੇ ਵਾਸਤੇ ਹੁੰਦੀ ਹੈ। ਹੋ ਸਕਦਾ ਉਹਦੇ 'ਚ ਸਾਡਾ ਕੁਛ ਪਰਮਾਤਮਾ ਨੇ ਚੰਗਾ ਸੋਚਿਆ ਹੋਵੇ, ਹੋ ਸਕਦਾ ਜੋ ਅਸੀਂ ਮੰਗਦੇ ਹਾਂ ਉਸ ਤੋਂ ਵੱਧ ਕੇ ਸਾਨੂੰ ਪਰਮਾਤਮਾ ਨੇ ਕੁਝ ਦੇਣਾ ਹੋਵੇ। ਪਰਮਾਤਮਾ ਸਾਡੀ ਪ੍ਰੀਖਿਆ ਵੀ ਲੈਂਦਾ, ਸਾਡਾ ਇਮਤਿਹਾਨ ਹੈ, ਸਾਡੀ ਜ਼ਿੰਦਗੀ ਨਾ ਸਾਡਾ ਇਮਤਿਹਾਨ ਹੈ। ਸਾਡੀ ਜ਼ਿੰਦਗੀ ਸਾਡੇ ਤੋਂ ਹਮੇਸ਼ਾ ਇਮਤਿਹਾਨ ਲੈਂਦੀ, ਇੱਕ ਬਹੁਤ ਵੱਡਾ ਇਮਤਿਹਾਨ ਹੈ। ਇਹਦੇ ਚੋਂ ਪਾਸ ਕੌਣ ਹੁੰਦਾ? ਜ਼ਿੰਦਗੀ ਦੇ ਇਮਤਿਹਾਨ ਚੋਂ ਪਾਸ ਕੌਣ ਹੁੰਦਾ? ਜ਼ਿੰਦਗੀ ਦੇ ਇਮਤਿਹਾਨ ਚੋਂ ਪਾਸ ਉਹ ਹੁੰਦਾ ਜਿਹਦੇ ਕੋਲੇ ਸਬਰ, ਸੰਤੋਖ, ਧੀਰਜ, ਹੌਸਲਾ, ਜਿਹਦੇ ਕੋਲ ਇਹ ਚੀਜ਼ਾਂ ਹੁੰਦੀਆਂ ਨੇ, ਜ਼ਿੰਦਗੀ ਦੇ ਇਮਤਿਹਾਨ ਚੋਂ ਉਹ ਪਾਸ ਹੁੰਦਾ। ਉਹ ਬੰਦਾ ਡੋਲਦਾ ਨਹੀਂ, ਅਡੋਲ ਰਹਿੰਦਾ। ਜਦੋਂ ਸਾਡੇ ਕੋਲੇ ਸਬਰ, ਸੰਤੋਖ, ਹੈ ਨਾ, ਇਹ ਚੀਜ਼ਾਂ ਸਾਡੇ ਕੋਲੇ ਹੋਈਆਂ ਤਾਂ ਜ਼ਿੰਦਗੀ ਦਾ ਜਿਹੜਾ ਇਮਤਿਹਾਨ ਹੈ, ਜ਼ਿੰਦਗੀ ਦਾ ਜਿਹੜਾ ਪੇਪਰ ਹੈ, ਉਹ ਅਸੀਂ ਪਾਸ ਕਰ ਲਿਆ ਸਮਝੋ। ਸਭ ਤੋਂ ਵੱਡੀ ਹੁੰਦੀ ਗੱਲ ਸਹਿਣਸ਼ੀਲਤਾ ਦੀ ਅਤੇ ਸਬਰ ਦੀ। ਅੱਜ ਇੱਕ ਗੱਲ ਸੁਣ ਰਿਹਾ ਸੀ, ਕਹਿੰਦੇ ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਕੀ ਹੁੰਦਾ, ਕੌਣ ਹੁੰਦਾ? ਗੁੱਸਾ। ਇਨਸਾਨ ਦਾ ਸਭ ਤੋਂ ਵੱਡਾ ਦੁਸ਼ਮਣ ਗੁੱਸਾ ਹੈ। ਕੁਝ ਲੋਕ ਨਾ ਇਸ ਤਰ੍ਹਾਂ ਦੀਆਂ ਚਾਲਾਂ ਖੇਡਦੇ, ਕਿਸੇ ਦੇ ਕੋਲੋਂ ਕਿਸੇ ਦਾ ਆਪਣਾ ਹੀ ਨੁਕਸਾਨ ਕਰਾਉਣ ਲਈ ਇਹੋ ਜਿਹਾ ਕੁਝ ਕਰਨਾ ਕਿ ਉਹਨੂੰ ਗੁੱਸਾ ਆਵੇ, ਗੁੱਸੇ 'ਚ ਆ ਕੇ ਉਹ ਕੁਝ ਬੋਲੇ ਅਤੇ ਉਹ ਗਲਤ ਸਾਬਤ ਹੋਵੇ, ਹੈ ਨਾ। ਇਹ ਆਪਾਂ ਨੂੰ ਪਤਾ ਹੈ ਕਿ ਜਲਦਬਾਜ਼ੀ 'ਚ ਲਏ ਫੈਸਲੇ, ਗੁੱਸੇ 'ਚ ਬੋਲੀਆਂ ਗੱਲਾਂ, ਇਹ ਹਮੇਸ਼ਾ ਨੁਕਸਾਨ ਕਰਦੀਆਂ ਨੇ। ਇਹਨਾਂ ਚੀਜ਼ਾਂ ਦਾ ਹਮੇਸ਼ਾ ਨੁਕਸਾਨ ਹੀ ਹੁੰਦਾ। ਜਦੋਂ ਗੁੱਸੇ ਦੇ ਵਿੱਚ ਅਸੀਂ ਕੁਛ ਫੈਸਲੇ ਲਵਾਂਗੇ, ਜਲਦਬਾਜ਼ੀ ਦੇ ਵਿੱਚ ਅਸੀਂ ਕੁਛ ਫੈਸਲੇ ਲਵਾਂਗੇ, ਉਹ ਸਾਡਾ ਨੁਕਸਾਨ ਹੀ ਹੁੰਦਾ। ਸੋ ਗੁੱਸੇ ਨੂੰ ਕੰਟਰੋਲ 'ਚ ਰੱਖਣਾ, ਆਪਣੇ ਆਪ ਨੂੰ ਕੰਟਰੋਲ 'ਚ ਰੱਖਣਾ, ਆਪਣਾ ਆਪ ਸਹੀ ਕਰਕੇ ਰੱਖਣਾ ਜ਼ਰੂਰੀ ਹੈ।
ਸਾਨੂੰ ਹਮੇਸ਼ਾ ਲੰਬੀ ਸੋਚ ਨਾਲ ਚੱਲਣਾ ਚਾਹੀਦਾ। ਜ਼ਿੰਦਗੀ ਝੱਟ ਘੜੀ ਦੀ ਨਹੀਂ ਹੈ। ਜੇ ਆਪਾਂ ਸਿੱਧੇ ਰਸਤੇ ਨਾਲ ਵੇਖੀਏ ਨਾ, ਜ਼ਿੰਦਗੀ ਝੱਟ ਘੜੀ ਦੀ ਨਹੀਂ ਹੈ, ਪਲ ਦੋ ਪਲ ਦੀ ਨਹੀਂ ਹੈ। ਜੇ ਜਿਉਣ ਦੀ ਖਾਤਰ ਜੀਏ, ਵੇਖੀਏ ਤਾਂ ਜ਼ਿੰਦਗੀ ਬਹੁਤ ਲੰਬੀ ਹੈ। ਫਿਰ ਅਸੀਂ ਇਹਨੂੰ ਪਲ ਦੋ ਪਲ ਦੇ ਵਿੱਚ ਗੁੱਸੇ ਵਿੱਚ ਆ ਕੇ ਖਤਮ ਕਰੀਏ ਜਾਂ ਜ਼ਿੰਦਗੀ ਦੇ ਫੈਸਲੇ ਲਈਏ, ਫਿਰ ਇਨਸਾਨ ਦੀ ਮੂਰਖਤਾ ਹੈ। ਜ਼ਿੰਦਗੀ ਨੂੰ ਜਿਉਣਾ, ਜ਼ਿੰਦਗੀ ਦਾ ਆਨੰਦ ਲੈਣਾ, ਜ਼ਿੰਦਗੀ ਨੂੰ ਮਾਣਨਾ, ਇਹ ਇਨਸਾਨ ਦੇ ਹੱਥ 'ਚ ਹੈ ਕਿ ਅਸੀਂ ਜ਼ਿੰਦਗੀ ਨੂੰ ਕਿਸ ਤਰ੍ਹਾਂ ਲੈ ਰਹੇ ਹਾਂ, ਕਿਸ ਤਰ੍ਹਾਂ ਸੋਚ ਰਹੇ ਹਾਂ, ਇਹ ਸਾਡੇ 'ਤੇ ਨਿਰਭਰ ਹੈ। ਜ਼ਿੰਦਗੀ ਨੂੰ ਸੁਖਾਲਾ ਬਣਾਉਣਾ, ਆਨੰਦਮਈ ਬਣਾਉਣਾ, ਜੇ ਜ਼ਿੰਦਗੀ ਨੂੰ ਸੁਖਾਲਾ ਬਣਾਉਣਾ, ਆਨੰਦਮਈ ਬਣਾਉਣਾ, ਇਹ ਵੀ ਸਾਡੇ 'ਤੇ ਨਿਰਭਰ ਹੈ, ਸਾਡੇ 'ਤੇ ਡਿਪੈਂਡ ਹੈ। ਸਾਡੇ ਵਿੱਚ ਨਿਮਰਤਾ, ਸਹਿਣਸ਼ੀਲਤਾ, ਸਹਿਜਤਾ ਹੋਣੀ ਚਾਹੀਦੀ ਹੈ। ਹਰ ਵਕਤ ਅਸੀਂ ਤੱਤੇ ਗਰਮ ਹੋਏ ਰਹੀਏ, ਜ਼ਿੰਦਗੀ ਦਾ ਆਨੰਦ, ਜ਼ਿੰਦਗੀ ਦਾ ਮਜ਼ਾ ਕਿਰਕਰਾ ਹੋ ਜਾਂਦਾ। ਹਰ ਵਕਤ ਹੀ ਸਾਡੇ ਸੁਭਾਅ ਦੇ ਵਿੱਚ ਗਰਮਾਇਸ਼ ਰਹੇ, ਅਸੀਂ ਜ਼ਿੰਦਗੀ ਵਧੀਆ ਨਹੀਂ ਜੀ ਸਕਦੇ। ਸਾਡੀ ਜ਼ਿੰਦਗੀ ਦੇ ਉਹ ਪਲ ਜਿਹੜੇ ਹੁੰਦੇ ਆ, ਉਹ ਅਸੀਂ ਮਾਣ ਨਹੀਂ ਸਕਦੇ, ਉਹਨਾਂ ਪਲਾਂ ਦਾ ਆਨੰਦ ਨਹੀਂ ਲੈ ਸਕਦੇ, ਜੇ ਸਾਡੇ ਵਿੱਚ ਹਰ ਵਕਤ ਇਹੀ ਸੋਚ ਰਹੇ। ਬਦਲੇ ਦੀ ਭਾਵਨਾ ਨਾ ਰੱਖੋ ਕਿਸੇ ਨਾਲ। ਜ਼ਿੰਦਗੀ ਜਿਉਣ ਦਾ ਨਿਮਰਤਾ ਦੇ ਵਿੱਚ ਸਭ ਤੋਂ ਵੱਡਾ ਗੁਣ ਹੈ, ਬਦਲੇ ਦੀ ਭਾਵਨਾ ਨਾ ਰੱਖੋ। ਵਕਤ 'ਤੇ ਛੱਡ ਦਿਓ, ਸਮੇਂ 'ਤੇ ਛੱਡ ਦਿਓ। ਅਗਰ ਤੁਹਾਡੇ ਨਾਲ ਕੋਈ ਕਰ ਰਿਹਾ ਨਾ ਵਾਧਾ, ਵਕਤ 'ਤੇ ਛੱਡ ਦਿਓ, ਸਮੇਂ 'ਤੇ ਛੱਡ ਦਿਓ, ਆਪਣੇ ਆਪ ਸਭ ਕੁਝ ਠੀਕ ਹੋ ਜਾਏਗਾ।
ਜਦੋਂ ਅਸੀਂ ਕੁਝ ਗੱਲਾਂ ਵਕਤ ਤੇ ਛੱਡ ਦਿੰਦੇ ਹਾਂ ਨਾ, ਜ਼ਿੰਦਗੀ ਦੇ ਕੁਝ ਰਿਜ਼ਲਟ, ਕੁਝ ਨਤੀਜੇ ਬਹੁਤ ਖੂਬਸੂਰਤ ਆਉਂਦੇ ਨੇ। ਅਸੀਂ ਵਕਤ ਨੂੰ ਬਦਲ ਨਹੀਂ ਸਕਦੇ, ਵਕਤ ਨੂੰ ਅੱਗੇ ਪਿੱਛੇ ਨਹੀਂ ਕਰ ਸਕਦੇ। ਤਾਂ ਫਿਰ ਸਾਨੂੰ ਹੌਸਲਾ ਰੱਖਣਾ ਪਏਗਾ। ਸਾਨੂੰ ਆਪਣੀ ਜ਼ਿੰਦਗੀ ਜਿਉਣ ਦੇ ਤਰੀਕੇ ਜਿਹੜੇ ਨਾ, ਸਹਿਜਤਾ ਨਾਲ ਲੈਣੇ ਪੈਣੇ, ਕੁਦਰਤ ਦੇ ਨਿਯਮ ਮੁਤਾਬਕ ਲੈਣੇ ਪੈਣੇ ਆ, ਚੱਲਣਾ ਪੈਣਾ। ਸੋ ਅੱਜ ਸਮਾਂ ਐਸਾ ਕਿ ਹਰ ਇੱਕ ਤੇ ਬਹੁਤਾ ਭਰੋਸਾ ਨਹੀਂ ਕੀਤਾ ਜਾ ਸਕਦਾ। ਹਰ ਇੱਕ ਤੇ ਹੱਦ ਤੋਂ ਵੱਧ ਅੱਖਾਂ ਬੰਦ ਕਰਕੇ ਭਰੋਸਾ ਕਰਨਾ ਮੂਰਖਤਾ ਹੈ। ਅੱਜ ਦੇ ਸਮੇਂ ਦੇ ਵਿੱਚ 100% ਸਾਰੇ ਦਾ ਸਾਰਾ ਭਰੋਸਾ ਕਰਨਾ ਕਿਸੇ ਤੇ ਮੂਰਖਤਾ ਦੀ ਨਿਸ਼ਾਨੀ ਹੈ। ਭਰੋਸਾ ਕਰੋ, ਯਕੀਨ ਕਰੋ ਸਮੇਂ ਦੇ ਹਿਸਾਬ ਨਾਲ। ਆਪਣਾ ਆਪ 100% ਕਿਸੇ ਦੇ ਹਵਾਲੇ ਨਾ ਕਰੋ। ਆਪਣੀ ਜ਼ਿੰਦਗੀ ਦੀ ਜਿਹੜੀ ਚਾਬੀ ਹੈ ਨਾ, ਰਿਮੋਟ, ਕਿਸੇ ਦੇ ਹੱਥ ਨਾ ਦਿਓ। ਜ਼ਿੰਦਗੀ ਦਾ ਰਿਮੋਟ ਆਪਦੇ ਹੱਥ 'ਚ ਹੋਵੇ, ਤੁਹਾਡੇ ਕੋਲੇ ਹੋਣਾ ਚਾਹੀਦਾ। ਨਹੀਂ ਤਾਂ ਕਿਸੇ ਦੇ ਹੱਥ ਹੋ ਗਿਆ ਨਾ, ਉਹ ਆਪਣੀ ਮਰਜ਼ੀ ਨਾਲ ਚਲਾਏਗਾ। ਤੁਹਾਡੀ ਜ਼ਿੰਦਗੀ ਕਿਸੇ ਹੋਰ ਦੇ ਹੱਥ ਹੋ ਜਾਏਗੀ। ਐਸਾ ਹੋਣ ਤੋਂ ਬਚਾਓ ਆਪਣੇ ਆਪ ਨੂੰ, ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੀ ਆਉਣ ਵਾਲੀ ਪੀੜ੍ਹੀ ਨੂੰ, ਕਿ ਜ਼ਿੰਦਗੀ ਖੁਦ ਜੀਓ, ਆਪਣੇ ਤਰੀਕੇ ਨਾਲ ਜੀਓ, ਅਸੂਲਾਂ ਨਾਲ ਜੀਓ। ਆਪਣੇ ਆਪ ਲਈ ਜ਼ਿੰਦਗੀ ਜੀਓ, ਕਿਸੇ ਲਈ ਨਹੀਂ ਕੋਈ ਜਿਉਂਦਾ। ਜੇ ਅਸੀਂ ਜ਼ਿੰਦਗੀ ਆਪਣੇ ਆਪ ਲਈ ਜਿਉਣਾ, ਤੇ ਜ਼ਿੰਦਗੀ ਦੇ ਜਿਹੜੇ ਅਸੂਲ ਨੇ, ਉਹ ਕੁਦਰਤ ਨਾਲ ਮਿਲ ਕੇ ਸਾਨੂੰ ਚੱਲਣਾ ਪੈਣਾ। ਜ਼ਿੰਦਗੀ ਦੇ ਅਸੂਲਾਂ ਨੂੰ ਤੋੜ ਨਹੀਂ ਸਕਦੇ। ਬਹੁਤ ਬਹੁਤ ਧੰਨਵਾਦ ਦੋਸਤੋ, ਜਿੰਨੇ ਸਾਡੇ ਲਾਈਵ 'ਚ ਜੁੜੇ ਸੀ, ਬਹੁਤ ਬਹੁਤ ਸ਼ੁਕਰੀਆ ਜੀ।